ਝੋਨਾ ਲਾਉਣ ਤੋਂ ਪਹਿਲਾਂ ਜਿਹੜੀ ਖਾਦ ਖੁਰਾਕ ਆਪਾਂ ਪਾਉਂਦੇ ਹਾਂ, ਉਹਦਾ ਫਰਕ ਤਾਂ ਦੇਖੋ ਹੈਗਾ ਹੀ ਆ। ਝੋਨਾ ਇਹ 17 ਜੂਨ ਦਾ ਲੱਗਿਆ ਹੋਇਆ ਹੈਗਾ। ਇਹਦੇ ਵਿੱਚ ਕਿਸਾਨ ਨੇ ਪਹਿਲਾਂ ਜ਼ੀਰੋ ਡਰਿੱਲ ਮਸ਼ੀਨ ਦੇ ਨਾਲ ਖਾਦ ਖੁਰਾਕ ਸੀ ਲਿਖੀ ਹੈ, ਜਿਹੜੀ ਪੋਰੀ ਹੈਗੀ ਆ ਬੰਨ ਦੇ ਵਿੱਚ 1.5 ਬੈਗ urea ਦਾ ਤੇ ਇੱਕ ਗੱਟਾ super ਦਾ ਤੇ 15 ਕਿਲੋ MOP 60% potash ਤੇ 33 21% ਜ਼ਿੰਕ 10 ਕਿਲੋ 10 ਕੁ ਦਿਨ ਤੇ ਜਾ ਕੇ ਫਾਰਮਰ ਨੇ ਪਾਈ ਹੈਗੀ ਆ। ਵੀਡੀਓ 25 ਜੂਨ ਦੀ ਬਣ ਰਹੀ ਹੈਗੀ ਹੈ ਤੇ ਅੱਜ ਮੈਂ 26 ਜੂਨ ਨੂੰ ਵੀਡੀਓ ਜਿਹੜੀ ਅਪਲੋਡ ਕਰ ਰਿਹਾ ਹੈਗਾ। ਤੇ ਜਿਹੜੀ ਆਪਾਂ ਥੱਲੇ ਖਾਦ ਖੁਰਾਕ ਪਾਉਂਦੇ, ਉਹਦਾ ਫਰਕ ਤਾਂ ਦੇਖੋ ਹੈਗੀ ਆ, ਜਿਹੜਾ ਝੋਨਾ ਗਾ ਨਾ ਅਗੇਤੀ ਜਿਹੜੀ ਫੋਟ ਜਲਦੀ ਕਰਨ ਲੱਗ ਜਾਂਦਾ। ਤੇ ਅੱਜ 25 ਜੂਨ ਹੈਗੀ ਹੈ, 12-13 ਦਿਨ ਦਾ ਜਿਹੜਾ ਝੋਨਾ ਹੈਗਾ, ਫੋਟ ਵਧੀਆ। ਹਾਲੇ ਤੱਕ ਕਿਸਾਨ ਨੇ ਜਿਹੜੀ urea ਇਹਦੇ ਵਿੱਚ ਨਹੀਂ ਵਰਤੀ ਤੇ ਕਿਸਾਨ ਦਾ ਤਜਰਬਾ ਹਰ ਸਾਲ ਹੈਗਾ। ਤੇ ਕਿਹੜੇ ਕਿਹੜੇ ਕਿਸਾਨ ਭਰਾ ਹੈਗੇ ਜਿਹੜੇ ਝੋਨੇ ਦੇ ਲਾਉਣ ਤੋਂ ਪਹਿਲਾਂ ਝੋਨੇ ਦੇ ਵਿੱਚ DAP, urea, super, potash ਪਾਉਂਦੇ ਆ, ਕਮੈਂਟ ਜ਼ਰੂਰ ਕਰਿਓ।